ਮੇਰੀ ਤਰਫ ਤੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਈਵਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦੇ ਰਾਹੀਂ ਮੈਂ ਦੱਸਣ ਜਾ ਰਿਹਾ ਹਾਂ ਕਿ ਬਹੁਤ ਸਾਰੇ ਲੜਕੀਆਂ, ਫੀਮੇਲਸ, ਵੱਖ-ਵੱਖ ਵੈਸਟਰਨ ਕੰਟਰੀਜ਼ ਵਿੱਚ ਪੜ੍ਹਨ ਲਈ ਜਾਂਦੀਆਂ ਨੇ। ਦੇਖੋ, ਦਸ ਪਲੱਸ ਟੂ ਕਰਨ ਤੋਂ ਬਾਅਦ ਤੁਸੀਂ ਸਿੰਪਲੀ ਬਾਹਰ ਜਾਓਗੇ ਤਾਂ ਬਾਹਰ ਤੁਹਾਨੂੰ ਨੌਕਰੀ ਮਿਲਣੀ ਆਸਾਨ ਨਹੀਂ ਹੋਏਗੀ। ਤੁਹਾਡੇ ਘਰ ਦੇ ਤੁਹਾਡਾ ਖਰਚਾ ਨਹੀਂ ਝੱਲ ਸਕਦੇ। ਮੈਂ ਤੁਹਾਨੂੰ ਕੁਝ ਕੋਰਸ ਦੱਸੂੰਗਾ। ਇਹ ਕੋਰਸ ਤੁਸੀਂ ਭਾਰਤ ਵਿੱਚ ਕਰਕੇ ਜਾਓ ਤਾਂ ਕਿ ਤੁਹਾਨੂੰ ਬਾਹਰਲੇ ਦੇਸ਼ਾਂ 'ਚ ਐਜ਼ ਏ ਸਟੱਡੀ ਪਰਮਿਟ ਤੇ ਤੁਸੀਂ ਜਦ ਜਾਂਦੀਆਂ ਜੇ, ਤੁਹਾਨੂੰ ਨੌਕਰੀ ਆਸਾਨੀ ਨਾਲ ਮਿਲ ਸਕੇ। ਇੱਥੇ ਮੈਂ ਤੁਹਾਨੂੰ ਸਾਫ਼ ਦੱਸਣਾ ਚਾਹੂੰਗਾ ਕਿ ਬਾਹਰਲੇ ਦੇਸ਼ਾਂ 'ਚ ਘੱਟੋ ਘੱਟ ਹਜ਼ਾਰ ਰੁਪਏ ਪ੍ਰਤੀ ਘੰਟਾ ਤਨਖਾਹ ਮਿਲਦੀ ਹੈ। ਤੁਹਾਡਾ ਸਰਟੀਫਿਕੇਟ ਉੱਥੇ ਕੰਮ ਘੱਟ ਕਰੇਗਾ। ਜੇਕਰ ਤੁਹਾਨੂੰ ਕੰਮ ਆਉਂਦਾ ਹੋਏਗਾ ਤਾਂ ਤੁਸੀਂ ਜ਼ਿਆਦਾ ਕਾਮਯਾਬ ਹੋ ਸਕੋਗੇ। ਬਿਊਟੀ ਪਾਰਲਰ, ਹੇਅਰ ਸਟਾਈਲਿਸਟ ਤੇ ਨੇਲ ਪਾਲਿਸ਼ ਟੈਕਨੀਸ਼ੀਅਨ, ਹਰ ਸ਼ਹਿਰ ਦੇ ਵਿਚਕਾਰ ਇਹ ਸੁਵਿਧਾ ਅਵੇਲੇਬਲ ਹੈ। ਮਹੀਨਾ ਡੇਢ ਮਹੀਨੇ ਦਾ ਕੋਰਸ ਹੁੰਦਾ ਹੈ। ਤੁਸੀਂ ਜਦ ਕੈਨੇਡਾ ਦੀ ਟਿਕਟ ਕਟਾ ਚੁੱਕੇ ਹੁੰਦੇ ਜੇ, ਉਹਦੀ ਵੇਟਿੰਗ ਕਰ ਰਹੇ ਹੁੰਦੇ ਜੇ, ਤਾਂ ਤੁਸੀਂ ਇਹ ਟ੍ਰੇਨਿੰਗ ਲੈਣ ਦੀ ਕੋਸ਼ਿਸ਼ ਕਰੋ। ਇਹਦਾ ਤੁਹਾਨੂੰ ਬਾਹਰ ਜਾ ਕੇ ਬਹੁਤ ਲਾਹਾ ਮਿਲੇਗਾ। ਕੇਵਰ ਕੇਅਰ ਗਿਵਰ ਜਾਂ ਕ੍ਰੈਚ ਆਪਰੇਟਰ। ਭਾਰਤ ਵਿੱਚ ਕ੍ਰੈਚ ਆਪਰੇਟਰ ਉਹਨੂੰ ਕਹਿੰਦੇ ਆ ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਜਦ ਉਹਨਾਂ ਦੇ ਪੇਰੈਂਟਸ ਬਿਜ਼ਨਸ ਤੇ ਜਾਂ ਜੌਬ ਕਰਨ ਜਾਂਦੇ ਨੇ ਤਾਂ ਉਹਨਾਂ ਬੱਚਿਆਂ ਦੀ ਦੇਖਭਾਲ ਕਰਨੀ ਹੁੰਦੀ ਹੈ, ਤਾਂ ਇਹਦਾ ਤੁਹਾਨੂੰ ਤਿੰਨ ਸੌ ਡਾਲਰ ਪਰ ਡੇ ਤੁਹਾਨੂੰ ਮਿਲਦੇ ਨੇ। ਜੇ ਤੁਸੀਂ ਜਿਹੜੇ ਲੋਕ ਜੌਬ ਕਰਦੇ ਨੇ ਬਾਹਰ, ਉਹ ਬੱਚੇ ਨੂੰ ਇਕੱਲਿਆਂ ਘਰੇ ਨਹੀਂ ਛੱਡ ਸਕਦੇ। ਹਾਊਸ ਇਨਡੋਰ ਪੇਂਟਿੰਗ। ਦੇਖੋ, house indoor painting construction industry ਨਾਲ ਸੰਬੰਧਿਤ ਹੈ। ਜੇਕਰ ਇਹ ਕੰਮ ਤੁਸੀਂ ਸਿੱਖ ਕੇ ਜਾਂਦੇ ਜੀ, ਬਾਹਰਲੇ ਦੇਸ਼ਾਂ 'ਚ ਜਿਹੜਾ ਪੇਂਟ ਹੁੰਦਾ ਹੈ ਉਹਦੇ ਕੈਮੀਕਲ ਨਹੀਂ ਹੁੰਦਾ, ਉਹ ਵਾਟਰ ਬੇਸਡ ਪੇਂਟ ਹੁੰਦਾ ਹੈ, ਉਹ 'ਚੋਂ ਬਦਬੂ ਨਹੀਂ ਆਉਂਦੀ ਅਤੇ ਤੁਸੀਂ ਹੱਥ ਜਿਹੜੇ ਨੇ ਉਹ ਤੁਸੀਂ ਸਿੰਕ ਦੇ ਉੱਤੇ ਵੀ ਧੋ ਸਕਦੇ ਜੇ, ਉਹ ਪੇਂਟ ਤੁਹਾਡੇ ਹੱਥਾਂ ਤੋਂ ਉਤਰ ਜਾਂਦਾ ਹੈ ਅਤੇ ਇਹ ਕੰਮ ਤੁਸੀਂ ਸਿੱਖ ਕੇ ਜਾ ਸਕਦੇ ਜੀ। ਬਾਥਰੂਮ ਟਾਈਲਸ ਫਿਕਸਿੰਗ। ਦੇਖੋ, ਕੈਨੇਡਾ ਵਿੱਚ ਇੱਕ ਬਾਥਰੂਮ ਦਾ ਟਾਈਲਾਂ ਲਾ ਦਿਓ, ਉੱਥੇ ਟਾਈਲਾਂ ਵੀ ਸਿਰਫ ਉੱਥੇ ਲਾਈਆਂ ਜਾਂਦੀਆਂ ਨੇ ਫਲੋਰਿੰਗ 'ਤੇ ਜਾਂ ਜਿੱਡੇ ਵੱਡੇ ਪੋਰਸ਼ਨ ਵਿੱਚ ਤੁਸੀਂ ਨਹਾਉਂਦੇ ਜੇ ਸਿਰਫ ਉਹਦੇ ਵਿਚਕਾਰ, ਤਾਂ ਹਜ਼ਾਰ ਕੁ ਡਾਲਰ ਉਹਨੂੰ ਮਿਲਦੇ ਨੇ। ਔਰ ਇਹਦੇ ਲਈ ਤੁਹਾਨੂੰ ਸਿੰਪਲੀ ਦੋ ਛੋਟੀਆਂ ਛੋਟੀਆਂ ਮਸ਼ੀਨਾਂ ਚਾਹੀਦੀਆਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਕਾਰ 'ਚ ਰੱਖ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾ ਸਕਦੇ ਜੀ, ਅਤੇ ਇਹ ਮਸ਼ੀਨਾਂ ਕਿਰਾਏ ਦੇ ਉੱਤੇ ਵੀ ਮਿਲ ਜਾਂਦੀਆਂ ਨੇ। Laser hair removal.
ਕੁੱਕ। ਦੇਖੋ, ਜੇ ਤੁਸੀਂ ਐਜ਼ ਏ ਸਟੂਡੈਂਟ ਬਾਹਰਲੇ ਦੇਸ਼ ਜਾਂਦੇ ਜੇ, ਤੁਹਾਨੂੰ ਪੰਦਰਾਂ ਤੇ ਜਾਂ ਸੋਲਾਂ ਡਾਲਰ ਪ੍ਰਤੀ ਘੰਟਾ ਮਿਲੇਗਾ, ਪਰ ਜੇ ਤੁਸੀਂ ਕੁੱਕ ਦਾ ਕੋਰਸ ਕਰਕੇ ਜਾਂਦੇ ਜੇ ਤੇ ਬਾਹਰਲੇ ਦੇਸ਼ ਵਿੱਚ ਕੁੱਕ ਦਾ ਐਜ਼ ਅਸਿਸਟੈਂਟ ਜਾਂ ਕੁੱਕ ਹੈਲਪਰ ਦੇ ਤੌਰ ਤੇ ਕੰਮ ਕਰੋਗੇ, ਤੁਹਾਨੂੰ ਪੱਚੀ ਤੋਂ ਲੈ ਕੇ ਤੀਹ ਡਾਲਰ ਪ੍ਰਤੀ ਘੰਟਾ ਤਨਖਾਹ ਮਿਲੇਗੀ। ਕਲੀਨਰ। ਦੇਖੋ, ਬਾਹਰਲੇ ਦੇਸ਼ਾਂ 'ਚ hospitals, public places, banks, schools, ਸਾਰਿਆਂ ਦੇ ਵਿਚਕਾਰ ਸ਼ਾਮੀ ਸਫਾਈ ਹੁੰਦੀ ਹੈ ਜਦੋਂ ਉਹ ਆਫਿਸ ਬੰਦ ਹੋ ਜਾਂਦੇ ਨੇ, ਤੇ ਉਹ ਇਹਨੂੰ ਪ੍ਰੈਫਰ ਵੀ ਕਰਦੇ ਨੇ। ਇੱਕ ਤਾਂ ਉਦੋਂ ਪਬਲਿਕ ਨੂੰ ਡਿਸਟਰਬੈਂਸ ਨਹੀਂ ਹੁੰਦੀ, ਦੂਜਾ ਕੀ ਹੈ ਕਿ ਉਸ ਟਾਈਮ ਦੇ ਉੱਤੇ ਕੋਈ ਚੀਜ਼ ਚੋਰੀ ਵਗੈਰਾ ਨਹੀਂ ਹੋ ਸਕਦੀ। ਜਿੰਨੇ ਵੀ ਹੋਟਲ ਨੇ, ਮੋਟਲ ਨੇ, ਉਹਨਾਂ ਸਾਰਿਆਂ ਦੇ ਵਿਚਕਾਰ, ਬਰਾਤ ਘਰ ਨੇ, ਮੈਰਿਜ ਪੈਲੇਸਸ ਨੇ, ਕੰਮ ਸਾਰਾ ਮਸ਼ੀਨਾਂ ਦੇ ਨਾਲ ਹੁੰਦਾ, ਸਫਾਈ ਕਰਨੀ ਹੁੰਦੀ ਹੈ ਵੈਕਮ ਕਲੀਨਰ ਦੇ ਨਾਲ। ਇਹਦੀ ਤੁਹਾਨੂੰ ਮਿਨੀਮਮ ਵੇਜ ਤਨਖਾਹ ਮਿਲਦੀ ਹੈ। ਇਹਨੂੰ ਸਰਵਾਈਵਲ ਜੌਬ ਵਿੱਚ ਗਿਣਿਆ ਜਾਂਦਾ ਹੈ। ਐਜ਼ ਏ ਸਟੂਡੈਂਟ ਜਦ ਤੁਸੀਂ ਨਵੇਂ-ਨਵੇਂ ਇੱਕ ਦੇਸ਼ ਚੋਂ ਦੂਜੇ ਦੇਸ਼ ਵਿੱਚ ਜਾਂਦੇ ਜੇ, ਤਾਂ ਤੁਹਾਨੂੰ ਰੈਗੂਲਰ ਜੌਬ ਤਾਂ ਨਹੀਂ ਮਿਲ ਸਕਦੀ, ਤੁਸੀਂ ਇਹ ਸਰਵਾਈਵਲ ਜੌਬ ਕਰਕੇ ਆ ਤੁਹਾਨੂੰ ਚੰਗੀ ਤਨਖਾਹ ਮਿਲ ਜਾਏਗੀ। ਇਹ ਚਾਰ ਘੰਟੇ ਦੀ ਸ਼ਿਫਟ ਹੁੰਦੀ ਹੈ ਪਰ ਡੇ। ਫਰੂਟ ਪਿਕਰਸ। ਦੇਖੋ, ਕੁਝ ਸ਼ਹਿਰ ਕੈਨੇਡਾ ਦੇ ਐਸੇ ਨੇ ਜਿੱਥੇ ਕਿ ਗ੍ਰੀਨ ਹਾਊਸਸ ਹੁੰਦੇ ਨੇ, ਜਿੱਥੇ ਕਿ ਵੱਖ-ਵੱਖ ਸਬਜ਼ੀਆਂ ਸਾਰਾ ਸਾਲ ਹੀ ਪੈਦਾਵਾਰ ਕੀਤੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਤੋੜਨ ਦਾ ਕੰਮ ਫਰੂਟ ਪਿਕਰ ਕਰਦੇ ਨੇ, ਤੇ ਮੋਸਟਲੀ ਸਟੂਡੈਂਟ ਇਹ ਕੰਮ ਕਰ ਲੈਂਦੇ ਨੇ। ਹਸਪੀਟਲ ਸਪੋਰਟ ਸਟਾਫ। ਦੇਖੋ, ਕੀ ਹੁੰਦਾ ਹੈ ਕਿ ਭਾਰਤ ਵਿੱਚ ਤਾਂ ਇੱਕ ਮਰੀਜ਼ ਹਸਪਤਾਲ ਦਾਖਲ ਹੁੰਦਾ ਹੈ ਤੇ ਉਹਦੇ ਘਰ ਦੇ ਦਸ ਜੀ ਉਹਦੀ ਦੇਖਭਾਲ ਕਰਨ ਲਈ ਹਸਪੀਟਲ ਪਹੁੰਚ ਜਾਂਦੇ ਨੇ, ਪਰ ਬਾਹਰਲੇ ਦੇਸ਼ਾਂ 'ਚ ਕੀ ਹੁੰਦਾ ਹੈ ਕਿ ਜੇ ਕੋਈ ਬੰਦਾ ਐਡਮਿਟ ਹੋ ਜਾਵੇ ਤਾਂ ਉਹਦੇ ਰਿਸ਼ਤੇਦਾਰ ਨੂੰ ਹਸਪੀਟਲ ਦੇ ਅੰਦਰ ਜਾਣਾ ਅਲਾਊਡ ਨਹੀਂ ਹੁੰਦਾ। ਹਰ ਇੱਕ ਨਰਸ ਦੇ ਥੱਲੇ ਦਸ ਕੁ ਹਸਪੀਟਲ ਸਪੋਰਟ ਸਟਾਫ ਦੇ ਮੈਂਬਰ ਹੁੰਦੇ ਨੇ, ਜਿਹੜੇ ਕਿ ਇੱਕ ਇੱਕ ਪੇਸ਼ੈਂਟ ਦੀ ਨਿਗਰਾਨੀ ਕਰਦੇ ਨੇ। ਫਿਰ ਅਕਾਊਂਟੈਂਸੀ। ਦੇਖੋ, ਗੋਰਿਆਂ ਦੀ ਇਹ ਦੋ ਚੀਜ਼ਾਂ ਵੀਕ ਨੇ, ਇੱਕ ਮੈਥ ਤੇ ਦੂਜਾ ਕੰਪਿਊਟਰਸ, ਜਿਹਨੂੰ ਆਪਾਂ ਇੰਟੈਲੀਜੈਂਸ, ਕੰਪਿਊਟਰ ਇੰਟੈਲੀਜੈਂਸ ਕਹਿੰਦੇ ਆ। ਜੇਕਰ ਤੁਹਾਨੂੰ ਇਹ ਕੰਮ ਸਿੱਖ ਕੇ ਭਾਰਤ ਤੋਂ ਜਾਓਗੇ ਤਾਂ ਬਾਹਰ ਜਾ ਕੇ ਧੱਕੇ ਨਹੀਂ ਖਾਓਗੇ, ਤੁਹਾਨੂੰ ਚੰਗੀ ਤਨਖਾਹ ਔਰ ਕੁਰਸੀ ਬੈਠਣ ਨੂੰ ਮਿਲੇਗੀ। ਤੇ ਜਾਂ ਫ੍ਰੈਂਚ ਲੈਂਗੁਏਜ ਸਿੱਖ ਲਵੋ, ਇਹਨੂੰ ਕਹਿੰਦੇ ਫਰੈਂਕੋਫੋਨ। ਜੇ ਤੁਸੀਂ ਕੈਨੇਡਾ ਡੋਟ ਸੀ ਏ ਵੈਬਸਾਈਟ ਤੇ ਜਾਓ, ਇਹਦੇ ਉੱਤੇ ਕੋਈ ਲਿਮਿਟ ਨਹੀਂ ਹੈ ਜੇਕਰ ਤੁਹਾਨੂੰ ਫ੍ਰੈਂਚ ਭਾਸ਼ਾ ਆਉਂਦੀ ਹੈ। ਜੇਕਰ ਆਪਾਂ ਪੰਜਾਬ ਨਾਲ ਕੰਪੈਰੀਜ਼ਨ ਕਰੀਏ ਤਾਂ ਇੱਥੇ ਪੰਜਾਬ ਵਿੱਚ ਜਿਨ੍ਹਾਂ ਨੂੰ ਪੰਜਾਬੀ ਪੜ੍ਹੀ ਹੈ ਜਾਂ ਪੰਜਾਬੀ ਬੋਲਣੀ ਆਉਂਦੀ ਹੈ, ਉਹਨਾਂ ਨੂੰ ਪਹਿਲਤਾ ਦਿੱਤੀ ਜਾਂਦੀ ਹੈ। ਇਹੀ ਸਿਸਟਮ ਕੈਨੇਡਾ ਦਾ ਹੈ ਕਿ ਜੇਕਰ ਤੁਸੀਂ ਫ੍ਰੈਂਚ ਸਪੀਕਿੰਗ ਜੇ, ਤੁਸੀਂ ਕੈਨੇਡਾ ਜਾਂਦੇ ਜੇ, ਤੁਹਾਡੇ ਉੱਤੇ ਕੋਈ ਲਿਮਿਟ ਨਹੀਂ ਹੈ, ਤੁਸੀਂ ਉੱਥੇ ਪੱਕੇ ਹੋਣ ਵਿੱਚ ਕਾਮਯਾਬ ਹੋ ਜਾਓਗੇ।
ਇਹ ਉਹ ਕੁਝ ਕੋਰਸ ਨੇ। ਲਿਸਟ ਤਾਂ ਬਹੁਤ ਲੰਬੀ ਹੈ, ਫਿਰ ਵੀਡੀਓ ਲੰਬੀ ਹੋ ਜਾਏਗੀ। ਵਧੇਰੇ ਜਾਣਕਾਰੀ ਵਾਸਤੇ ਫ੍ਰੀ ਆਫ ਕਾਸਟ ਉਪਰੋਕਤ ਦਿੱਤੇ ਗਏ phone number Monday to Friday ਸਵੇਰੇ ਨੌਂ ਤੋਂ ਸ਼ਾਮੀ ਪੰਜ ਵਜੇ ਤੱਕ ਸਾਡੇ ਨਾਲ ਸੰਪਰਕ ਕਰ ਸਕਦੇ ਜੀ। Stay connected with us. Thank you very much.